ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗਣੀਆਂ ਭਾਈ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਬਾਕੀ ਮੀਂਹ ਵਾਲੇ ਨੇ ਕੱਲ੍ਹ ਕਿਰਪਾ ਕਰਤੀ। ਕੱਲ੍ਹ ਵੀ ਪਿਆ, ਆਪਾਂ ਜਿਹੜਾ ਬੱਦਲ ਤੁਹਾਨੂੰ ਦਿਖਾਇਆ ਤਾਂ ਵੀ ਚੜ੍ਹਿਆ ਬਹੁਤ ਆ ਬੱਦਲ, ਹਵਾ ਵੀ ਬਹੁਤ ਆਈ ਹੈ। ਐਂ ਲੱਗਦਾ ਤਾਂ ਵੀ ਚੱਕ ਦੇਣਾ, ਪਰ ਉਹਦੇ ਗੱਲ ਚੱਕ ਵੀ ਹੋ ਗਿਆ ਤਾਂ ਚਾਨਣਾ ਜਿਹਾ ਹੋ ਗਿਆ ਤਾਂ ਇੱਕ ਵਾਰ, ਪਰ ਫੇਰ ਸ਼ਾਮ ਨੂੰ ਆ ਗਿਆ। ਸ਼ਾਮ ਨੂੰ ਸੋਹਣੀ ਝੱਟ ਲਾਈ ਹੈ। ਬਾਕੀ ਹੁਣ ਤਾਂ ਸਾਰੀ ਰਾਤ ਦਾ ਹੀ ਪੈਂਦਾ ਵੀ ਇਹ। ਮੈਂ ਕਹਿੰਦਾ ਮਹੀਨਾ ਹੀ ਭੁੱਲ ਗਿਆ ਵੀ ਸਾਉਣ ਹੁਣ ਪਤਾ ਹੁਣ ਚੜ੍ਹਿਆ। ਇੱਕ ਨਾ ਸਾਉਣ ਚੜ੍ਹਦਾ, ਸਵੇਰ ਦਾ ਵੀ ਪਹਿਲਾਂ ਝੜੀ ਲੱਗੀ ਵੀ ਸਮਝ ਲਓ ਕਿਸਮ ਦੀ। ਕਦੇ ਹੀ ਮਾੜਾ ਮੋਟਾ ਵਿੱਚੋਂ ਸਾਫ਼ ਹੋਇਆ, ਨਹੀਂ ਤਾਂ ਕਿਣੀ ਮਣਕਾਣੀ ਜੀ ਹੋਈ ਹੋ ਜਾਂਦੀ ਹੈ। ਵੀ ਬਹੁਤ ਚਲੋ ਵਧੀਆ ਪੈ ਗਿਆ ਜਿਹੜਾ ਪੈ ਗਿਆ। ਹਰੇਕ ਹੀ ਹੁਣ ਮੋਟਰ ਵੀ ਚਲਾਉਂਦਾ ਤਾਂ ਕਿਉਂ ਧਾਨਾਂ ਨੂੰ ਨੀਵੀਂ ਜਗ੍ਹਾ ਤਾਂ ਚਲੋ ਹੈਗਾ ਪਾਣੀ, ਜਿਹੜਾ ਉੱਚੀ ਜਗ੍ਹਾ ਸਾਰੇ ਫਸਲ ਵੀ ਹੋਰ ਵੀ ਮੰਗਣ ਲੱਗ ਗਈ ਪਾਣੀ। 5-6 ਦਿਨ ਹੋ ਗਏ ਤੇ ਮੀਂਹ ਪਿਆ ਨਹੀਂ ਹੈਗਾ। ਬਹੁਤ ਵਧੀਆ ਪੈ ਗਿਆ। ਇੱਕ ਮੌਸਮ ਵਿੱਚ ਵੀ ਤਬਦੀਲੀ ਆ ਗਿਆ, ਠੰਡਾ ਹੋ ਗਿਆ ਮੌਸਮ। ਕਿੱਥੇ ਏਸੀ ਚੱਲਦੇ ਤੇ ਕਿੱਥੇ ਪੱਖੇ ਹੀ ਬੰਦ ਕਰਾਤੇ। ਮੌਸਮ ਵਧੀਆ ਠੰਡਾ ਹੋ ਗਿਆ ਐਨ। ਕਿਉਂ ਸਾਰੀ ਰਾਤ ਦਾ, ਸਾਰੀ ਰਾਤ ਵੀ ਖਾਸੀ ਜ਼ੋਰ ਕਾ ਪਿਆ ਮੀਂਹ ਐਨ। ਵੀ ਬੱਦਲ ਹੁਣ ਵੀ ਚੜ੍ਹਾਈ ਬਹੁਤ ਹੈ, ਬੱਦਲ ਦੀ ਚੜ੍ਹਾਈ ਦਾ ਕੋਈ ਅੰਤ ਨਹੀਂ। ਵੀ ਘੁਲਿਆ ਪਿਆ ਬੱਦਲ ਸਾਰਾ ਐਨ, ਬਹੁਤ ਬੱਦਲ ਹੈ। ਬਾਕੀ ਭਾਈ ਚੱਲਦੇ ਆ ਕਾਰੋਬਾਰ ਵਧੀਆ। ਜੀਰੀ ਨਿਸਰਨੇ ਪਰ ਆ, ਪਰ ਇੱਥੇ ਮੀਂਹ ਕਰਦਾ ਖਰਾਬ ਹੈ। ਉਹਦੇ ਕਰਕੇ ਹੁਣ ਮੀਂਹ ਦੀ ਲੋੜ ਵੀ ਹੈਗੀ ਸੀ। ਚਲੋ ਇਹ ਵੀ ਫੇਰ ਵੀ ਵਧੀਆ ਟਾਈਮ ਨਾਲ ਪੈ ਗਿਆ। ਜੇ ਗਾਹਾਂ ਜਾ ਕੇ ਹਲੇ ਪੈਂਦਾ ਫਿਰ ਥੋੜ੍ਹਾ ਜਿਹਾ ਹੋਰ ਨੁਕਸਾਨ ਕਰਨਾ ਤਾ। ਕੱਲ੍ਹ ਦਿਖਾਇਆ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ, ਕਈ ਜਗ੍ਹਾ ਹਵਾ ਵੀ ਚੱਲਦੀ ਸੀ, ਹਵਾ ਰਾਤ ਵੀ ਚੱਲੀ ਆ। ਇਹ ਜਿਹੜੀ ਹਵਾ ਥੋੜ੍ਹੀ ਖਰਾਬ ਕਰਦੀ ਹਵਾ ਨੇ। ਚਲੋ ਜੀਰੀ ਦਾ ਹਲੇ ਗਿਰਨੇ ਵਾਲਾ ਕੰਮ ਹੈ ਨਹੀਂ ਵੀ ਬਹੁਤਾ ਇੰਨਾ ਨਸਾਰਾ ਬਣੀ ਆਇਆ ਵਾ, ਛਿੱਟੇ ਵਾਲਾ ਵਜਨ ਨਹੀਂ ਹੈਗਾ। ਜਿਹੜੇ ਗੰਨੇ ਆ, ਗੰਨੇ ਗਿਰਨੇ ਦਾ ਖਤਰਾ। ਪਰ ਇੱਕ ਹੋਰ ਆ ਵੀ ਗੰਨੇ ਵੀ ਥੋੜ੍ਹੇ ਸਾਂਭੇ ਗਏ ਆ, ਬੰਨਾਈ ਹੋਲੀ ਉਹਨਾਂ ਦੀ। ਜੇ ਕਿਤੇ ਥੋੜ੍ਹੀ ਜਿਹੀ ਹਵਾ ਇਹ ਪਹਿਲਾਂ ਆਉਂਦੀ, ਫਿਰ ਗੰਨੇ ਗੇਰ ਦਿੰਦੇ ਬੰਨਣ ਦੇ। ਹੁਣ ਤਕਰੀਬਨ ਦੋ ਦੋ ਤਿੰਨ ਤਿੰਨ ਵਾਰ ਗੰਨੇ ਬੰਨੇ ਗਏ ਆ, ਉਹਦੇ ਕਰਕੇ ਫਿਰ ਵੀ ਬਚਾਓ ਆ ਗੰਨੇ ਦਾ। ਵੀ ਠੀਕ ਜਿਹੜਾ ਕੰਮ ਕਰਦਾ ਬਾਈ, ਰੱਬ ਉਹਨੂੰ ਪਤਾ ਹੀ ਆ, ਸਹੀ ਉਹ ਕਰਦਾ ਸਾਰਾ ਕੁਝ, ਵੀ ਉਹਨੂੰ ਫਿਕਰ ਆ ਆਪੇ। ਬਾਕੀ ਦਿਖਾਉਂਦੇ ਤੁਹਾਨੂੰ, ਮੀਂਹ ਨੇ ਝੱਟ ਜਿਹੜੀ ਲਾਈ ਐ, ਤਸੱਲੀ ਕਰ ਲੱਗਦਾ। ਬਾਕੀ ਦਿਖਾਉਂਦੇ ਫਸਲਬਾੜੀ ਦਾ ਜਿਹੜਾ ਕਾਰੋਬਾਰ ਚੱਲਦੇ ਆਪਾਂ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ। ਲਓ ਜੀ, ਪਾ ਤੇ ਮੀਂਹ ਨੇ ਪਟਾਕੇ। ਬੱਦਲ ਫਟਣੇ ਵਾਲਾ ਕੰਮ ਹੋਇਆ, ਬੱਦਲ ਫਟਣੇ ਵਾਲਾ। ਭਰ ਗਿਆ ਓਏ।
ਉਹ ਚਲ ਗਿਆ। ਕਰ ਲੋ ਚੈੱਕ। ਪੰਤਾਲਾ ਚੈੱਕ ਕਰਦੇ ਕਰਦੇ ਦਾ ਭਰ ਗਿਆ ਬਾਈ, ਬਹੁਤ ਚਲੋ ਭਰਿਓ ਪਈ ਨਾਲ। ਬਹੁਤ ਬੱਦਲ ਘੁਲ ਗਿਆ, ਬੱਦਲ ਫੁੱਲ ਹੈ। ਉਹ ਬਾਈ ਲਾ ਤੇ ਰੰਗ ਐ ਨਾ, ਦਿਖਦਾ ਹੀ ਤਾਂ ਪਹਿਲੇ ਵੀ ਬੱਦਲ ਫਟਣੇ ਵਾਲਾ ਕੰਮ ਹੈ। ਪੰਤਾਲਿਆਂ ਨੇ ਪਾਣੀ ਨਹੀਂ ਸਾਂਭੇ ਹੈਗੇ ਕੋਠਿਆਂ ਨੇ। ਮੈਂ ਕਿਹਾ 10 ਮਿੰਟ ਹੋਏ ਪੈਂਦੇ ਨੂੰ ਉਹਦੇ, ਹਨੇਰੀਆਂ ਲਿਆਤੀਆਂ। ਪਾਣੀ ਦੇਖੋ ਕਿਹੜੇ ਹਿਸਾਬ ਨਾਲ ਫਿਰਦਾ। ਚਲੋ ਵਧੀਆ ਸਮਾਂ ਪੈ ਗਿਆ ਟਾਈਮ ਜੇਗਾ ਹੁਣ ਕੱਢ ਦੂੰ ਟਾਈਮ ਸੋਹਣਾ ਇਹ। ਆਹ ਦੇਖੋ ਮੀਂਹ ਪੈਂਦਾ। ਲੋ ਬਾਈ, ਚਲੋ ਬਹਾਨੇ ਨਾਲ ਗੰਦ ਪਾਣੀ ਜਿਹੜਾ ਨਾਲੀਆਂ ਨੂਲੀਆਂ ਨਿਕਲ ਜਾਂਦਾ ਬਾਹਰ, ਸਾਫ਼ ਸਫਾਈ ਵਿਹੜਿਆਂ ਦੀ ਹੋ ਜਾਂਦੀ ਐਨ ਓਕੇ। ਵਾਹ ਬਈ ਵਾਹ। ਹੈਂ? ਹਾਂ, ਹਾੜ ਵਾਲਾ ਹੀ ਕੰਮ ਹੈ। ਆਪਣਾ ਵੀ ਪੰਤਾਲਾ ਉਛਲਦਾ ਹੀ ਉਧਰ ਨੂੰ।
ਲਓ ਜੀ, ਪਹੁੰਚ ਕੇ ਕੱਖ ਵੱਢੀਆਂ ਮਹਾ ਪਹਿਲਾਂ। ਹੁਣ ਮਾੜਾ ਜਿਹਾ ਮੀਂਹ ਨੇ ਸਾਥ ਜਿਹਾ ਦਿੱਤਾ, ਨਹੀਂ ਤਾਂ ਭਰੇ ਪਏ ਧਾਨ ਦੇਖੋ ਇਹ ਰਸਤੇ। ਬੱਦਲ ਹਲੇ ਹੀ ਬਹੁਤ ਚੜ੍ਹਿਆ ਵਾ, ਪੂਰੀ ਘਟਾ ਚੜ੍ਹੀ ਵੀ ਐਨ ਚਾਰੇ ਪਾਸੇ, ਇੱਕ ਇਹ ਨਹੀਂ ਹੈਗਾ ਵੀ ਹੈਗਾ। ਆ ਵਿਚਾਲੇ ਮਾੜਾ ਚਾਨਣਾ, ਮੀਂਹ ਪੈਂਦਾ, ਕਿਣੀਆਂ ਗਿਰਦੀਆਂ। ਇੱਧਰ ਵੀ ਬੱਦਲ ਬਹੁਤ ਹੈ। ਕੱਲ੍ਹ ਇੱਧਰ ਵੀ ਚੜ੍ਹਿਆ ਤਾਂ ਆਪਾਂ ਕਹਿੰਦੇ ਵੀ ਜ਼ਰੂਰ ਪਊਗਾ ਇਹ, ਬਾਕੀ ਇੱਧਰ ਵਾਲਾ ਪੈਂਦਾ। ਆ ਦੇਖੋ, ਲੱਗ ਗਿਆ ਵਧਣ ਹੁਣ ਇੰਨੇ 'ਚ। ਬਾਕੀ ਜਿਹੜੇ ਪਾਪੂਲਰ ਵਾਲੇ ਇੱਕ ਗੱਡੀ ਕਾਹਦੇ ਬਹੁਤ ਵਧੀਆ ਟਾਈਮ ਕੱਢ ਲੈ ਗਏ, ਨਹੀਂ ਤਾਂ ਉਹ ਵੀ ਫਸ ਜਾਣੀ ਸੀ ਵਿੱਚ ਉਰੇ। ਕਿਉਂ ਨਿਕਲਣੀ ਤੇ ਉਰੇ ਤਾਂ ਹੁਣ ਤੁਰਨਾ ਔਖਾ ਹੋ ਜਾਂਦਾ, ਚਿਕੜੀ ਉਹ ਬਹੁਤ ਬਣ ਜਾਂਦੀ ਹੈ। ਵੀ ਟਾਈਮ ਕੱਢ ਲੈ ਗਏ, ਬਾਕੀ ਕੰਮ ਖੜ ਗਿਆ ਪਟਾਈ ਵਾਲਾ। ਮੀਂਹ ਪਿਆ ਵੀ ਸੋਹਣਾ ਸਾਡੇ ਹੁਣ, ਨਹੀਂ ਪਹਿਲਾਂ ਇਹੋ ਜਿਹਾ ਮੀਂਹ, ਪਹਿਲਾ ਮੀਂਹ ਆਹ ਪਿਆ ਨਹੀਂ ਹੈਗਾ। ਚਲੋ ਇੱਕ ਦੋ ਕੁ ਪਏ ਤੇ ਉਹ ਉਹੀ ਅੱਧਾ ਘੰਟਾ ਜ਼ੋਰ ਜਿਹਾ ਲਾ ਕੇ ਹਟ ਜਾਂਦੇ ਤੇ। ਇਹਨਾਂ ਦਾ ਕੱਲ੍ਹ ਸ਼ਾਮ ਨੂੰ ਵੀ ਝੱਟ ਸੋਹਣੀ ਲਾਈ ਆ ਸਾਰੀ ਰਾਤ। ਅੱਜ ਦਿਨ ਵਿੱਚ ਵੀ ਦੋ ਤਿੰਨ ਝੱਟਾਂ ਵਧੀਆ ਲੱਗੀਆਂ। ਬਾਕੀ ਹਲੇ ਵੀ ਕਿਤੇ ਗਿਆ ਨਹੀਂ ਹੈਗਾ, ਖੜਾ। ਜਿਹੜੇ ਹਿਸਾਬ ਨਾਲ ਹੈ ਗੁੰਮ ਸੁੰਮ, ਹਵਾ ਵੀ ਬੰਦ ਹੈ, ਹਵਾ ਵੀ ਨਹੀਂ ਬਹੁਤੀ ਚੱਲਦੀ ਹੈਗੀ ਅੱਜ, ਪਰ ਰਾਤ ਹਵਾ ਆਈ ਹੈ। ਲੱਗ ਗਿਆ ਬੂਟੇ ਨੂੰ ਪਾਣੀ ਫੇਰ ਭਰਤੇ। ਹੁਣ ਤਾਂ ਇਹ ਜਿਹੜੀ ਮੇਰੇ ਹਿਸਾਬ ਗੱਲ ਵੀ ਖੁਰਾਕ ਇਹਨਾਂ ਨੂੰ ਦੇਸੀ ਰੇਹ ਵਾਲਾ ਕੰਮ ਤਾਂ ਇਹਨਾਂ ਦੇ ਪੱਤਿਆਂ ਨੇ ਹੀ ਕਰੀ ਜਾਣਾ। ਆਹ ਦੇਖੋ, ਪੱਤਿਆਂ ਦਾ ਹੀ ਪਾਣੀ ਦਾ ਰੰਗ ਕੋਕਾ ਕੋਲਾ ਜਿਹਾ ਕਰਤਾ। ਇਹ ਹੁਣ ਇੱਥੇ ਹੀ ਗਲਣੇ ਜੜ੍ਹਾਂ ਵਿੱਚ ਪਏ। ਚਲੋ ਹਵਾ ਥੋੜ੍ਹੀ ਜਿਹੀ ਫੇਰ ਵੀ ਹਿਸਾਬ ਦੀ ਜ਼ਿਆਦਾ ਹੁੰਦੀ, ਗੰਨੇ ਨੂੰ ਬੰਨੇ ਹੋਏ ਨੂੰ ਵੀ ਗੇਰ ਦਿੰਦੀ ਹੈ, ਕਿਉਂਕਿ ਇੱਕ ਤਾਂ ਮੀਂਹ ਕਰਕੇ ਆਕ ਪਰ ਪਾਣੀ ਹੋ ਜਾਂਦਾ। ਆਹ ਦੇਖੋ ਕਿਹੜੇ ਹਿਸਾਬ ਨਾਲ ਹੋਏ ਵੇ, ਫੇਰ ਵੀ ਉਹ ਵਜਨ ਗੱਲ ਵੀ ਗਿਰ ਜਾਂਦਾ ਫਿਰ। ਪਰ ਬਚਾਓ ਹੈ, ਹਵਾ ਸਹੀ ਹੋਤੀ। ਹਾਂ, ਬੱਦਲ ਇੱਧਰ ਨੂੰ ਬਹੁਤ ਚੜ੍ਹਿਆ ਪਿਆ।
ਆਹ ਤਾਂ ਇੱਕ ਜਿਹੜੀ ਗੱਡੀ ਵੱਢ ਹੋਈ ਤੀ, ਵਧੀਆ ਲੱਦ ਲੈ ਗਏ, ਨਹੀਂ ਉਹ ਵੀ ਇੱਥੇ ਪਈ ਰਹਿਣੀ ਤੀ। ਕਿਉਂ ਫਿਰ ਇਹਦੇ 'ਚ ਹਿਸਾਬ ਹੁੰਦਾ ਠੇਕੇਦਾਰ ਦਾ, ਵੱਢੀ ਹੋਈ ਦਾ ਵਜਨ ਟੁੱਟੀ ਜਾਂਦਾ ਉਹਦਾ, ਪਿਆ ਮੀਂਹ ਪਈ ਜਾਵੇ, ਉਹਦਾ ਕੋਈ ਚੱਕਰ ਨਹੀਂ ਹੁੰਦਾ ਹੈਗਾ। ਬਾਕੀ ਹੁਣ ਇਹ ਬੂਟਿਆਂ ਨੂੰ ਵੀ ਚੱਲ ਪੈਣਗੇ, ਜਿਹੜੇ ਸਾਈਡ ਵਾਲੇ ਛੌਰੇ ਨੇ ਦੱਬੇ ਹੋਏ ਥੋੜ੍ਹੇ ਜਿਹੇ, ਹਵਾ ਲੱਗਦੀ ਹੋ ਜਾਣੀ ਹੈ। ਕਿਉਂ ਹਰੇਕ ਬੂਟਾ ਸਾਈਡ ਵਾਲਾ ਦਬਿਆ ਪਿਆ ਤਾ, ਇੱਧਰ ਵਾਲੇ ਬੂਟੇ ਥੋੜ੍ਹੇ ਜਿਹੇ ਬੜੇ ਤੇ ਉਹਦੇ ਕਰਕੇ। ਵੱਧ ਗਿਆ ਕੰਮ ਫੇਰ। ਬਸ ਮਾੜਾ ਜਿਹਾ ਟਾਈਮ ਦਿੱਤਾ ਵਿੱਚ ਨੂੰ ਇਹਨੇ, ਇੱਕ ਕੱਖੇ ਲਿਆਉਣ ਦਿੱਤੇ ਆ। ਕੱਖਾਂ ਨੂੰ ਵੀ ਆ ਗਿਆ ਤਾਂ ਬਹੁਤ। ਜੱਗੇ ਦੇ ਘਰ ਬੈਠ ਕੇ ਟਰੈਕਟਰ ਦਿਖਾਇਆ। ਏਕਣ ਚੱਲੀ ਜਾਂਦਾ ਜੋਰਾਂ ਦੇ ਗੱਲ ਕੰਮ। ਬਸ ਸੌਣ ਵਾਲਾ ਹੀ ਕੰਮ ਹੋਇਆ ਵਾ ਤੇ ਜਮਾਂ ਹੀ। ਚਲੋ, ਪੈ ਲਵੇ ਜਿਹੜਾ ਹੁਣ ਪੈਣਾ, ਫੇਰ ਨੇ ਸਾਰੇ ਵਜਾ ਕੇ ਖਰਾਬ ਕਰੂਗਾ। ਆ ਪੱਕਣ ਦੇ ਟਾਈਮ ਜਾ ਕੇ ਫਰਕ ਬਹੁਤ ਪੈਂਦਾ ਜੀਰੀ ਨੂੰ। ਕੱਲ੍ਹ ਨਾਲ ਤੇ ਦੇਖੋ ਕਿੰਨੀ ਨਿਸਰੀ ਵੀ ਹੈ। ਆ ਵੀ ਕੱਲ੍ਹ ਸੁੱਕੀ ਪਈ ਸੀ, ਹੋ ਗਈ ਹਰੀ। ਚਲੋ, ਇਹਦਾ ਪਾਣੀ ਨਾ ਆਪਾਂ ਨੇ ਪੱਕਾ ਹੀ ਕੱਢਿਆ ਵਾ, ਜਿਹੜਾ ਹੈਗਾ ਗੈਲੀਆਂ ਨਿਕਲ ਜਾਂਦਾ। ਆ ਬਣਾਤਾ ਪੁਲ, ਦੇ ਥੱਲੇ ਲੰਘੀ ਜਾਂਦਾ ਪਾਣੀ। ਇੱਥੇ ਮੈਨੂੰ ਝੋਟਾ ਵੀ ਸੇਵਾ ਕਰਕੇ ਲੱਗਦਾ ਰਾਤ ਦੀ, ਘੁੰਮਿਆ ਵਾ ਡੰਗਰ ਵਿੱਚ। ਹਵਾ ਚੱਲਦੀ ਨਾ ਜਿਹੜੀ, ਹਵਾ ਖਰਾਬ ਕਰਦੀ। ਮੀਂਹ ਪੈਂਦਾ ਕਿਤੇ ਆ, ਗਿਰਦਾ ਕਿਤੇ ਆ।
ਉਹ ਚੱਲਦੀ ਝੜੀ ਹਲੇ। ਲਓ ਜੀ, ਹੁਣ ਦਿੱਤਾ ਟਾਈਮ ਥੋੜਾ ਜਿਹਾ ਵੀ ਹਲੇ ਬੱਦਲ ਜਿਹਾ ਨੱਠਿਆ ਫਿਰਦਾ ਬਹੁਤ, ਕਿਉਂ ਬੱਦਲ ਹੈ ਉਹ ਬਹੁਤ, ਚਾਰੇ ਪਾਸੇ ਬੱਦਲ ਹੈ। ਯਾਨੀ ਹੁਣ ਟਾਈਮ ਜਿਹਾ ਦੇ ਦਿੱਤਾ ਮਾੜਾ ਜਿਹਾ। ਕੱਖ ਕੰਡਾ ਆਪਾਂ ਨੇ ਕਰ ਲਿਆ ਤਾਂ ਪਹਿਲਾਂ, ਚਲੋ ਸੁੱਕਣਾ ਜਿਹਾ ਪਾਇਆ ਵਾ ਤਾਂ ਥੱਲੇ ਸੁਕਾ ਕੇ ਹੁਣ ਟੋਕਾ ਟੁਕਾ ਟੁੱਕ ਹੋ ਜਾਊਗਾ। ਲਾਈਟ ਨਹੀਂ, ਪਰ ਲਾਈਟ ਭੱਜੀ ਨਹੀਂ ਵਧੀਆ। ਸਿਬੜ ਸਿਬੜ ਜਿਹੀ ਚੱਲਦੀ ਇਹਨਾਂ ਦੀ। 24 ਘੰਟੇ ਤਕਰੀਬਨ ਹੋ ਗਏ ਪੈਂਦੇ ਨੂੰ, ਪਰ ਚਲੋ ਪਾਣੀ ਪੂਣੀ ਸਾਡੇ ਸੈੱਟ ਹੈ, ਬਹੁਤਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਪਿਆ। ਹਨੇਰਾ ਜਿਹਾ ਫੇਰ ਹੋ ਗਿਆ ਦੁਬਾਰੇ। ਬਾਕੀ ਭਾਈ ਕਈ ਪਾਸੇ ਦਾ ਮੀਂਹ ਨੇ ਬਹੁਤ ਨੁਕਸਾਨ ਕਰਿਆ ਵਾ, ਪਤਾ ਨਹੀਂ ਜ਼ਿਆਦਾ ਹੀ ਪੈਂਦਾ, ਪਤਾ ਨਹੀਂ ਪਹਾੜਾਂ ਵਾਲਾ ਪਾਣੀ ਇੰਨਾ ਆ ਕੇ ਕਰਿਆ ਵਾ ਵੀ ਇੱਧਰ ਸੁਲਤਾਨਪੁਰ ਲੋਧੀ ਦਾ ਦਰਿਆ ਨੇ ਬਹੁਤ ਉਲਝਾ ਦਿੱਤਾ ਕੰਮ ਉੱਧਰ, ਸਾਰੀ ਫਸਲ ਖਰਾਬ ਕਰਤੀ। ਬਾਕੀ ਸਾਡੇ ਫਸਲ ਦਾ ਕੋਈ ਇੰਨਾ ਉਹ ਨਹੀਂ ਹੈਗਾ, ਠੀਕ ਹੈ। ਕਿਉਂ ਪਾਣੀ ਜਿਹੜਾ ਮੀਂਹ ਪਿਆ, ਪਿਆ ਹੀ ਇੰਨਾ ਕੁ ਵੀ ਫਸਲ ਦੇ ਵਿੱਚ ਹੀ ਹੈ, ਬਾਹਰ ਨਿਕਲਿਆ ਨਹੀਂ ਹੈਗਾ। ਕੱਲ ਪਿਆ ਹੈਗਾ ਜ਼ੋਰ ਨਾਲ ਵੀ, ਬਹੁਤਾ ਨਹੀਂ ਤਾਂ ਹੈਗਾ। ਆਹ ਦੇਖੋ, ਥੋੜਾ ਥੋੜਾ ਪਾਣੀ ਚੱਲਿਆ, ਹਲੇ ਇੰਨਾ ਨਹੀਂ ਚੱਲਿਆ ਹੈਗਾ।
ਨਹੀਂ, ਖੇਤਾਂ ਦਾ ਪਾਣੀ ਖੇਤਾਂ 'ਚ ਹੈ। ਇਹਨਾਂ ਦਾ ਜਾਨਵਰਾਂ ਦਾ ਔਖਾ ਹੋ ਜਾਂਦਾ ਇਹਦੇ ਵਿੱਚ। ਆ ਹੁਣ ਮਾੜਾ ਜਿਹਾ ਮੀਂਹ ਘਟਿਆ, ਹੁਣ ਨਿਕਲੇ ਬਾਹਰ। ਬਾਈ ਨੇ ਦਿਨ ਛਿਪ ਜਾਣਾ। ਉਹ ਬੱਦਲ ਬਹੁਤ ਹੋਇਆ ਦੁਬਾਰੇ। ਚਲੋ ਠੀਕ ਆ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।